ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ? ਉਮੀਦ ਕਰਨੇ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ।
ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਅਸੀਂ ਸਾਰਿਆਂ ਭਰਾਵਾਂ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੀਆਂ ਮਾਵਾਂ ਤੇ ਆਪਣੀਆਂ ਭੈਣਾਂ ਨੂੰ ਆਪਣੇ ਚੈਨਲ Punjabi Budhibanda Reaction ਤੇ welcome ਕਰਨੇ ਆ, ਜੀ ਆਇਆਂ ਨੂੰ ਕਰਨੇ ਆ।
welcome ਕਰਨੇ ਆ।
ਤੇ ਦੋਸਤੋ, ਇਹ ਸਾਡਾ ਸੈਕੰਡ ਚੈਨਲ ਹੈ, ਸਾਡਾ ਫਸਟ ਚੈਨਲ ਹੈ।
ਤੇ ਇਹਨੂੰ ਸਪੋਰਟ ਕਰਨ ਵਾਸਤੇ ਤੁਹਾਡੀ ਬਹੁਤ ਬਹੁਤ ਧੰਨਵਾਦ ਹੈ।
ਹਾਂ, ਸਾਡਾ ਫਸਟ ਚੈਨਲ ਹੈ ਵਾਲਾ ਰਿਐਕਸ਼ਨ, ਉਹਨੂੰ ਵੀ ਸਪੋਰਟ ਤੁਸੀਂ ਕਰ ਰਹੇ ਹੋ, ਬਹੁਤ ਅੱਛਾ ਸਪੋਰਟ ਕਰ ਰਹੇ ਹੋ ਮਾਸ਼ਾਅੱਲਾ।
ਏਦਾਂ ਹੀ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਤੇ ਸਾਡੇ ਇਸ ਚੈਨਲ ਨੂੰ ਵੀ ਸਪੋਰਟ ਕਰੋ ਤਾਂ ਕਿ ਅਸੀਂ ਆਪਣੇ ਭਰਾਵਾਂ ਦੇ ਪਿਆਰ ਜਿਹੜਾ ਉਹ ਦਿਲ 'ਚ ਵਸਾ ਕੇ ਰੱਖੀਏ।
ਬਿਲਕੁਲ।
ਤੇ ਅਸੀਂ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਬੜੀ ਪਿਆਰੀ ਵੀਡੀਓ ਜੀ, ਰਣਜੀਤ ਸਿੰਘ Dhadrianwale ਦੀ ਵੀਡੀਓ ਹੈ, ਕਥਾ ਹੈ, ਕਥਾ।
ਹਾਂ।
ਕਥਾ ਬੜੀ ਪਿਆਰੀ ਹੈ, ਬੜੀਆਂ ਅੱਛੀਆਂ ਗੱਲਾਂ ਕਰਦੇ ਨੇ। ਤੇ ਚਲੋ ਉਹਨਾਂ ਦੀਆਂ ਗੱਲਾਂ ਸੁਣਨੇ ਆ।
ਇਹ ਕਥਾ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਤੁਹਾਡੇ ਸਾਡੇ ਮਤਲਬ ਕਿ ਭੈਣ ਭਰਾਵਾਂ ਨੂੰ, ਤੁਹਾਡੀਆਂ ਭੈਣਾਂ ਨੂੰ ਇਹ ਸੁਣ ਕੇ ਅੱਛਾ ਲੱਗੇ।
ਹਾਂਜੀ, ਅੱਛੀ ਲੱਗੇ। ਚਲੋ ਜੀ, ਵੇਖ ਲਈਏ ਵੀਡੀਓ।
ਰਹਿਨ ਨਾ ਕੋ ਪਈ ਹੈ ਰੇ।
ਇਸ ਸੰਸਾਰ ਨੂੰ ਵੇਖ ਰਹੇ ਆ, ਇੱਥੇ ਕੋਈ ਨਹੀਂ ਰਹਿੰਦਾ, ਸਭ ਦੁਨੀਆ ਤੋਂ ਜਾ ਰਹੇ ਹਨ।
ਸੂਦੇ ਸੂਦੇ ਰੇਗ ਚਲੋ ਤੁਮ, ਨਦਰ ਪਟਕਾ ਦਿਵਈ ਹੈ ਰੇ।
ਬੜੀ ਫੈਨ ਫਾਲੋਇੰਗ ਇਹਨਾਂ ਦੀ, ਬੜੀ ਫੈਨ ਫਾਲੋਇੰਗ
ਸਿੱਧਾ ਸਿੱਧਾ ਚੱਲੀ ਜਾਈ, ਸਿੱਧਾ ਸਿੱਧਾ ਲਾਈਫ ਸਟਾਈਲ ਸਹੀ ਰੱਖੀ, ਤੈਨੂੰ ਵਿਗਾੜਨ ਵਾਲੇ ਆ ਜਾਣਾ, ਧੱਕਾ ਮਾਰਨ ਵਾਲਿਆਂ। ਚੰਗਾ ਭਲਾ ਸਿੱਧਾ ਸਿੱਧਾ ਜਾਂਦਾ ਹੋਏਗਾ, ਕਿਸੇ ਧੱਕਾ ਮਾਰ ਕੇ ਪੁੱਠੇ ਪਾਸੇ ਲਾ ਦੇਣਾ।
ਜੀ।
ਸਿੱਧਾ ਸਿੱਧਾ ਚੱਲੀ, ਵੇਖੀ ਕਿਤੇ ਤੈਨੂੰ ਤੇਰੇ ਰਾਹ ਤੋਂ ਭੜਕਾਉਣ ਵਾਲਿਆਂ ਆ ਜਾਣਾ, ਤੇਰੀ ਜ਼ਿੰਦਗੀ ਬਰਬਾਦ ਕਰਨ ਵਾਲਿਆਂ ਆ ਜਾਣਾ ਹੈ। ਕਿਸੇ ਨਾ ਕਿਸੇ ਨੇ ਆ ਜਾਣਾ ਜਿਹਨੇ ਤੇਰਾ ਨੁਕਸਾਨ ਕਰ ਦੇਣਾ ਹੈ। ਤੇਰਾ ਸੰਗਤ ਮਾੜੀ ਕਿਤੇ ਨਾ ਕਿਤੇ ਮਿਲ ਜਾਣੀ ਹੈ। ਵੇਖੀ ਕਿਤੇ ਭੁੱਲ ਭੁਲੇਖੇ ਵੀ ਕਿਸੇ ਮਾੜੇ ਬੰਦੇ ਦੀ ਸੰਗਤ 'ਚ ਨਾ ਬਹਿ ਜਾਈਂ।
ਹਾਂਜੀ,
ਚੰਗੇ ਭਲੇ ਸਿੱਧੇ ਸਿੱਧੇ ਜਾਂਦੇ ਕਈ ਬੰਦੇ ਵਿਗਾੜ ਦਿੰਦੇ ਆ।
ਸਾਰੀਆਂ ਗੱਲਾਂ ਦੱਸਦਾ, ਸਾਰੀਆਂ ਸਿੱਧੀਆਂ।
ਮੇਰਾ ਕੀ ਵਿਗੜ ਗਿਆ, ਤੂੰ ਵੀ ਉਹ ਚੱਲ ਆ ਜਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਐਦਾਂ ਪੁੱਠੇ ਸਿੱਧੇ ਕੰਮਾਂ 'ਚ ਲਾ ਦਿੰਦੇ ਆ। ਤੇ ਮਾੜੀ ਸੰਗਤ ਵਿੱਚ ਨਹੀਂ ਪੈਣਾ। ਸਿੰਘਨ ਕੇ ਬਨ ਮੈਂ ਬਸੀਐ ਧਸੀਐ, ਜਲ ਮੈਂ ਬਛੂਆ ਗਹਿ ਲੀਜੈ। ਕਹਿੰਦੇ ਸਿੰਘਾਂ ਜਿੱਥੇ ਸ਼ੇਰ ਹੋਣ ਉਹਨਾਂ ਦੇ ਵਿੱਚ ਵੜ ਜਾ ਜਾ ਕੇ, ਜਿੱਥੇ ਸ਼ੇਰ ਹੋਣ, ਸ਼ੇਰਾਂ ਦਾ ਜੰਗਲ ਹੋਵੇ, ਸ਼ੇਰ ਹੀ ਸ਼ੇਰ ਹੋਣ, ਉਹਦੇ 'ਚ ਵੜ ਜਾਈਂ। ਸ਼ੇਰਾਂ ਦੇ ਜੰਗਲ 'ਚ ਵੜ ਜਾਈਂ। ਤੇ ਜਿੱਥੇ ਬਿੱਛੂ ਹੋਣ ਪਾਣੀ ਦੇ ਵਿੱਚ, ਉਹ ਪਾਣੀ 'ਚ ਵੜ ਜਾਈਂ। ਜਿੱਥੇ ਬਿੱਛੂ ਹੀ ਬਿੱਛੂ ਹੋਣ, ਡੰਗ ਹੀ ਡੰਗ ਮਾਰਨ, ਉਹਦੇ 'ਚ ਵੜ ਜਾਈਂ। ਕਾਨ ਖੰਜੂਰ ਪ੍ਰਵੇਸ਼ ਕਰਾਏ ਕੇ, ਸਾਂਪ ਕੇ ਮੁਖ ਮੈਂ ਉਂਗਲੀ ਦੀਜੈ।
ਉਹ ਜਿਹੜਾ ਹੁੰਦਾ ਨਾ ਕਾਨ ਖੰਜੂਰਾ, ਕੰਨ ਖੰਜੂਰਾ ਹੁੰਦਾ ਨਾ ਇੱਕ, ਕਹਿੰਦੇ ਉਹਨੂੰ ਕੰਨ 'ਚ ਪਵਾ ਲਈਂ। ਉਹ ਹੁੰਦਾ ਨਾ ਕੰਨ ਖਜੂਰਾ ਜਾਂ ਲੰਬਾ ਜਿਹਾ, ਉਹਨੂੰ ਕੰਨ 'ਚ ਪਵਾ ਲਈਂ ਤੇ ਸੱਪ ਹੋਵੇ ਨਾਗ ਭੈੜਾ, ਉਹਦੇ ਮੂੰਹ 'ਚ ਉਂਗਲੀ ਦੇ ਦੇਈਂ। ਵੇਖੋ, ਕਹਿੰਦੇ ਨੇ ਕਾਨ ਖਜੂਰ ਪ੍ਰਵੇਸ਼ ਕਰਾਏ ਕੈ, ਸਾਂਪ ਕੇ ਮੁਖ ਮੈਂ ਉਂਗਲੀ ਦੀਜੈ, ਉਹਦੇ ਮੂੰਹ 'ਚ ਉਂਗਲੀ ਦੇ ਦੀਂ। ਮਤਲਬ ਇਹੋ ਜਿਹਾ ਸਮਾਂ, ਗਿਰਤੇ ਗਿਰੀਐ ਬਿਜਸੇ ਮਰੀਐ, ਉੱਤੇ ਪਹਾੜ ਤੋਂ ਡਿੱਗ ਪਈਂ, ਪਹਾੜ ਤੇ ਚੜ੍ਹਿਆ ਹੋਵੇਂ ਰਿੜ੍ਹ ਜਾਈਂ, ਡਿੱਗ ਜਾਈਂ। ਆਰੀ ਕੇ ਘਾਉ ਅਨੇਕ ਸਹੀਜੈ, ਕਹਿੰਦੇ ਆਰੀ ਨਾਲ ਚਿਰਵਾ ਲਈਂ ਆਪਣੇ ਆਪ ਨੂੰ, ਪਹਾੜ ਤੋਂ ਡਿੱਗ ਜਾਈਂ, ਆਰੀ ਨਾਲ ਆਪਣੇ ਆਪ ਨੂੰ ਚਿਰਵਾ ਲਈਂ, ਕੰਨ ਖੰਜੂਰਾ ਕੰਨ ਚ ਪਵਾ ਲਈਂ, ਸੱਪ ਦੇ ਮੂੰਹ ਚ ਉਂਗਲੀ ਦੇ ਲਈਂ, ਜਿੱਥੇ ਸ਼ੇਰ ਹੀ ਹੋਣ ਉਹਨਾਂ 'ਚ ਵੜ ਜਾਈਂ, ਬਿੱਛੂਆਂ ਵਾਲੇ ਪਾਣੀ 'ਚ ਵੜ ਜਾਈਂ, ਬਿੱਛੂ ਲੜਾ ਲਈਂ, ਪਰ ਏਤੇ ਤੇ ਕਸ਼ਟ ਅਨੰਤ ਸਹੋ, ਇੰਨੇ ਕਸ਼ਟ ਸਹਿ ਲਈਂ, ਪਰ ਮੂਰਖ ਮੀਤ ਕੋ ਸੰਗ ਨਾ ਕੀਜੈ। ਜੇ ਤੈਨੂੰ ਲੱਗੇ ਆ ਬੰਦਾ ਵਿਗੜਿਆ ਹੈ, ਉਹਦੀ ਸੰਗਤ ਨਾ ਕਰੀਂ।
ਆਹਾ ਹਾ।
ਸੱਪ ਦੇ ਮੂੰਹ 'ਚ ਉਂਗਲੀ ਦੇ ਦੀ ਭਾਵੇਂ,
ਕੀ ਦੱਸਿਆ ਉਹਨੇ? ਉਹਨੇ ਕਿਹਾ ਸੱਪ ਦੇ ਮੂੰਹ 'ਚ ਉਂਗਲੀ ਦੇ ਲਈਂ, ਬਿੱਛੂਆਂ ਵਾਲੇ ਪਾਣੀ 'ਚ ਵੜ ਜਾਈਂ, ਜਿੱਥੇ ਸ਼ੇਰ ਹੋਣ, ਹਾਂ, ਜਿੱਥੇ ਸ਼ੇਰ ਹੋਣ ਉੱਥੇ ਸ਼ੇਰਾਂ 'ਚ ਵੜ ਜਾਈਂ, ਪਰ ਜੇ ਬੁਰੀ ਸੰਗਤ ਦੇ ਲੜ ਨਾ ਲੱਗੀਂ, ਬੁਰੀ ਸੰਗਤ ਤੋਂ ਦੂਰ ਰਵੀਂ।
ਤੇ ਆਪਾਂ ਬੰਦਾ ਆ ਬੁਰਾ ਹੈ, ਜਿਹੜੀ ਸੰਗਤ ਬੁਰੀ ਉੱਥੋਂ ਦੂਰ ਰਹੀ। ਹਾਂ। ਹਾਂ। ਬਿਲਕੁਲ।
ਕੰਨ ਖੰਜੂਰਾ ਕੰਨ 'ਚ ਪਾ ਲਈਂ, ਪਰ ਮਾੜੀ ਸੰਗਤ ਵਿੱਚ ਨਾ ਬੈਠੀਂ, ਉਹ ਬੇੜਾ ਡੋਬ ਦੇਵੇਗਾ, ਜ਼ਿੰਦਗੀ ਬਰਬਾਦ ਕਰ ਦੇਗਾ। ਜਿੰਨੇ ਮਰੇ ਨੇ, ਅੰਦਰੋਂ ਮਰੇ ਪਏ ਨੇ ਜਿਹੜੇ, ਉਹਨਾਂ ਨੂੰ ਮਾੜੀ ਸੰਗਤ ਨੇ ਮਾਰਿਆ, ਤੇ ਜਿੰਨੇ ਤਰੇ ਨੇ ਉਹਨਾਂ ਨੂੰ ਚੰਗੀ ਸੰਗਤ ਨੇ ਤਾਰਿਆ। ਕਬੀਰ ਜੀ ਨਹੀਂ ਕਹਿੰਦੇ ਕਬੀਰ ਮਾਰੀ ਮਰੂੰ, ਕਹਿੰਦੇ ਮੈਂ ਕਿੱਥੇ ਮਰਦੀ ਸੀ, ਸੰਗਤ ਮਾਰ ਗਈ ਮਾੜੀ। ਜੇ ਮਾਰਦੀ ਹੈ ਮਾੜੀ ਸੰਗਤ ਤੇ ਤਾਰਦੀ ਵੀ ਚੰਗੀ ਸੰਗਤ। ਜਿੰਨੇ ਅੱਜ ਚੰਗੀ ਸੰਗਤ ਵਿੱਚ ਨੇ, ਅਗਲਾ ਕਹਿੰਦਾ ਮੇਰਾ ਬੜਾ ਭਲਾ ਹੋ ਗਿਆ, ਤੇ ਇਹ ਚੰਗੀ ਸੰਗਤ ਪੱਕਾ ਮਿਲੀ ਹੈ, ਕੋਈ ਨਾ ਕੋਈ ਗੁਰਮੁਖ ਤੇ ਮਿਲਿਆ। ਤੇ ਇੱਕ ਗੱਲ ਹੋਰ ਕਹਿ ਦਿਆਂ, ਜਿਸ ਦੀ ਸੰਗਤ ਕਰਕੇ ਤੁਹਾਡਾ ਭਲਾ ਹੋਇਆ ਹੋਵੇ ਉਹਨੂੰ ਭੁੱਲਣਾ ਵੀ ਨਹੀਂ ਚਾਹੀਦਾ। ਜਿਸ ਦੀ ਸੰਗਤ ਕਰਕੇ ਤੁਹਾਡਾ ਜੀਵਨ ਬਣਿਆ ਹੋਵੇ, ਜਿੱਥੋਂ ਲਾਗ ਲੱਗੀ ਹੋਵੇ, ਉਹਨੂੰ ਭੁੱਲਣਾ ਵੀ ਨਹੀਂ ਸਾਰੀ ਜ਼ਿੰਦਗੀ ਚਾਹੀਦੀ। ਉਹਦੀ ਕਦਰ ਰੱਖਣੀ ਚਾਹੀਦੀ ਹੈ ਕਿ ਉਹ ਦੀਵੇ ਤੋਂ ਮੈਂ ਦੀਵਾ ਜਗਿਆ ਸੀ, ਮੇਰੀ ਲਾਈਫ ਚੇਂਜ ਕੀਤੀ ਹੈ ਉਹਨੇ। ਆ ਬਾਬਾ ਜੰਗ ਸਿੰਘ ਹੋਣਾਂ ਨੂੰ ਪੁੱਛ ਲਓ, ਬਾਬਾ ਜੀ ਨੂੰ ਪੁੱਛੋ ਵੀ ਸੰਗਤ ਕੀਤੀ ਤੇ ਤਾਂ ਹੀ ਇਦਾਂ ਦੇ ਬਣੇ ਨਾ ਅੱਜ ਬਾਬਾ ਕਸ਼ਮੀਰ ਸਿੰਘ। ਆ ਨਾਲ ਹੋਰ ਬਾਬਾ ਜੀ ਉੱਥੇ ਵਾਲੇ ਫਾਰਮ ਵਾਲੇ, ਹੈ ਜ਼ਰੀਫਾ ਫਾਰਮ ਵਾਲੇ। ਕਿਸੇ ਦੀ ਸੰਗਤ ਕਰਕੇ ਬੰਦਾ ਇੱਥੇ ਆਉਂਦਾ ਨਾ। ਆ ਕਥਾਵਾਚਕ ਵੀਰਾਂ ਨੂੰ ਪੁੱਛ ਲਓ, ਤੁਸੀਂ ਜਿੰਨੇ ਜੁੜੇ ਬੈਠੇ ਹੋ, ਸਾਡੇ ਘਰ ਕੋਈ ਨਸ਼ਾ ਨਹੀਂ ਵੜਦਾ, ਪੱਕਾ ਕਿਸੇ ਨਾ ਕਿਸੇ ਦੀ ਸੰਗਤ ਤੇ ਕੀਤੀ। ਬਿਨਾਂ ਸੰਗਤ ਤੋਂ ਕਿਵੇਂ ਪਾਰ ਉਤਾਰਾ? ਤੇ ਜਿਨ੍ਹਾਂ ਦਾ ਬੇੜਾ ਬਹਿ ਗਿਆ ਉਹਨਾਂ ਦੀ ਵੀ ਕਿਸੇ ਨਾ ਕਿਸੇ ਦੇ ਵਿਗੜੇ ਦੀ ਸੰਗਤ ਕੀਤੀ। ਤੇ ਨੀਤੀ ਵਾਲਾ ਕਹਿੰਦਾ ਹੈ, ਤੂੰ ਸੱਪ ਦੇ ਮੂੰਹ 'ਚ ਉਂਗਲੀ ਭਾਵੇਂ ਦੇ ਲਈ, ਕੰਨ ਖਜੂਰਾ ਕੰਨ 'ਚ ਪਾ ਲਈ, ਬਿੱਛੂ ਲੜਾ ਲਈ ਆਪਣੇ ਸੱਪ ਸ਼ੇਰਾਂ ਦੇ ਉਹਦੇ 'ਚ ਚਲੇ ਜਾਈਂ ਜਿੱਥੇ ਜੰਗਲ ਹੋਇਆ, ਪਰ ਭੁੱਲ ਕੇ ਵੀ ਮਾੜੇ ਬੰਦੇ ਦੀ ਸੰਗਤ 'ਚ ਨਾ ਬੈਠੀਂ, ਬੇੜਾ ਬਹਾ ਦੇਗਾ ਤੇਰਾ, ਬਰਬਾਦ ਕਰ ਦੇਗਾ ਤੇਰਾ, ਬਰਬਾਦ ਕਰ ਦੇਗਾ। ਤੇ ਚੰਗੀ ਸੰਗਤ ਵਾਸਤੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤੇ ਫਿਰ ਪੇਸ਼ ਤੇ ਕਰਨਾ ਪੈਣਾ ਨਾ। ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਨੂੰ ਪੇਸ਼ ਕਰਤਾ ਆਪਣੇ ਆਪ ਨੂੰ, ਲਓ ਮਹਾਰਾਜ ਮੈਂ ਹਾਜ਼ਰ ਹਾਂ। ਤੇ ਗੁਰੂ ਰਾਮਦਾਸ ਜੀ ਨੇ ਕੀ ਬਣਾਤਾ? ਅਰਜਨ ਦੇਵ ਜੀ ਗੁਰੂ ਅਰਜਨ ਦੇਵ ਬਣ ਗਏ। ਗੁਰੂ ਰਾਮਦਾਸ ਜੀ ਨੇ ਆਪਣੇ ਆਪ ਨੂੰ ਬਾਬਾ ਅਮਰਦਾਸ ਜੀ ਦੇ, ਗੁਰੂ ਅਮਰਦਾਸ ਜੀ ਦੇ ਅੱਗੇ ਪੇਸ਼ ਕੀਤਾ, ਤਾਂ ਉਹਨਾਂ ਨੇ ਬਣਾਤਾ, ਸਿਰ ਤੇ ਛਤਰ ਝੁਲਾਤਾ। ਪੇਸ਼ ਤੇ ਕਰਨਾ ਪੈਂਦਾ ਨਾ, ਲਓ ਜੀ ਮੈਨੂੰ ਸਵਾਰੋ, ਮੈਂ ਤੁਹਾਡੀ ਸੰਗਤ 'ਚ ਆਇਆ, ਮੇਰਾ ਭਲਾ ਕਰੋ, ਮੇਰਾ ਭਲਾ ਕਰ ਦਿਓ, ਕਿਰਪਾ ਕਰ ਦਿਓ। ਭਲਾ ਕਰਾਣਾ ਚਾਹਵੇ ਤੇ ਭਲਾ ਹੋਏਗਾ ਨਾ ਜੀ। ਜਿਹਨੂੰ ਹੁਣ ਸੰਗਤ, ਜਿਹਨੂੰ ਹੱਥਕੜੀਆਂ ਕਲੀਰੇ ਲੱਗਣ ਲੱਗ ਪੈਣ, ਉਹਦਾ ਇਲਾਜ ਕੀ ਕਰੀਏ? ਹੈ ਹੱਥਕੜੀਆਂ ਪਰ ਲੱਗਦੀਆਂ ਕਲੀਰੇ ਨੇ, ਉਹਦਾ ਕੀ ਭਲਾ ਹੋ ਸਕਦਾ? ਜਿਹਨੂੰ ਗਲਤ ਜੀਵਨ ਵੀ ਵਧੀਆ ਲੱਗੀ ਜਾਂਦਾ, ਜ਼ਿੰਦਗੀ ਬੁਰਾ ਹਾਲ ਹੈ, ਉਹਨੂੰ ਵਧੀਆ ਲੱਗੀ ਜਾਂਦਾ, ਹੁਣ ਉਹਦਾ ਬੰਦੇ ਦਾ ਕੀ ਭਲਾ ਹੋ ਸਕਦਾ ਫਿਰ? ਤਾਂ ਕਰਕੇ ਇੱਥੇ ਜਿਹੜਾ ਬਚਨ ਆਪਾਂ ਸਤਿਗੁਰ ਦਾ ਪੜ੍ਹ ਰਹੇ ਹਾਂ, ਸੂਧੇ ਸੂਧੇ ਰੇਂਗ ਚਲੋ ਤੂੰ, ਸਿੱਧਾ ਸਿੱਧਾ ਚੱਲੀਂ ਭਾਈ, ਨਤਰ ਧੱਕਾ ਦਵਈ ਹੈ ਰੇ, ਤੈਨੂੰ ਧੱਕਾ ਦੇ ਦੇਣਾ ਕਿਸੇ ਨੇ। ਕਬੀਰ ਜੀ ਕਹਿੰਦੇ ਧੱਕਾ ਦੇਣ ਵਾਲੇ ਬਹੁਤ ਨੇ, ਤੈਨੂੰ ਪੁੱਠੇ ਰਾਹ ਤੋਰੇਗਾ ਕੋਈ ਨਾ ਕੋਈ, ਤੈਨੂੰ ਗਲਤ ਰਾਹ ਤੋਰੇਗਾ ਤੇ ਤੂੰ ਉਹਦੇ ਪਿੱਛੇ ਲੱਗ ਜਾਣਾ, ਤੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ। ਤੂੰ ਤੇ ਵੱਖਰਾ ਕਰ ਕੁਛ, ਦੁਨੀਆ ਜਾ।
ਹਾਏ ਹਾਏ, ਸਮਝ ਆਈ ਏ?
ਜੀ, ਉਹਨੇ ਬਹੁਤ ਰਥਾ 'ਚ ਅੱਛੀ ਗੱਲ ਦੱਸੀ ਹੈ ਕਿ ਸਾਨੂੰ ਅਸੀਂ ਭਾਵੇਂ ਪਹਾੜ ਤੇ ਡਿੱਗ ਪਈਏ, ਭਾਵੇਂ ਅਸੀਂ ਆਪਣੇ ਆਪ ਨੂੰ ਆਰੇ ਨਾਲ ਚੜਾ ਲਈਏ, ਆਪ ਤੁਸੀਂ ਆਪਣਾ ਆਪ ਖੁਦ ਬਚਾਉਣਾ ਹੈ, ਮਤਲਬ ਬੁਰੀ ਸੰਗਤ ਤੋਂ ਨਹੀਂ ਪੈਣਾ।
ਉਹਨੇ ਕਿਹਾ ਆਪਣਾ ਆਪ ਖੁਦ ਬਚਾਉਣਾ ਹੈ। ਹਾਂ,
ਉਹ ਬੰਦੇ ਨੂੰ ਖਤਮ ਕਰ ਦਿੰਦੇ ਆ, ਹਾਂ, ਤਰ ਜਾਂਦਾ,
ਅੱਛੀ ਸੰਗਤ ਉਹਨੇ ਕਿਹਾ ਮਿਲ ਜਾਵੇ ਨਾ, ਬੰਦਾ ਤਰ ਵੀ ਜਾਂਦਾ ਤੇ ਬੁਰੀ ਸੰਗਤ, ਬੰਦਾ ਬੁਰੀ ਸੰਗਤ ਦੇ ਲੜ ਲੱਗ ਜਾਵੇ ਤੇ ਬੰਦਾ ਡੁੱਬ ਵੀ ਜਾਂਦਾ ਹੈ।
ਡੁੱਬ ਵੀ ਜਾਂਦਾ ਹੈ।
ਤੇ ਇਸੇ ਤਰ੍ਹਾਂ ਹੀ ਇਹ ਸੰਗਤ ਅੱਛੀ ਲੱਭੋ ਤੇ ਤੁਸੀਂ ਉਹਦੇ ਵਾਸਤੇ ਭਾਵੇਂ ਕਿੰਨੀਆਂ ਹੀ ਮੁਸ਼ਕਲਾਂ ਸਹਿਣੀਆਂ ਪੈਣ ਤੇ ਬੁਰੀ ਸੰਗਤ ਤੋਂ ਬਚੋ, ਭਾਵੇਂ ਕਿੰਨੇ ਹੀ ਦਰਦ ਸਹਿਣੇ ਪੈਣ, ਠੀਕ ਹੈ।
ਮੁਸ਼ਕਲਾਂ ਸਹਿਣੀਆਂ ਪੈਣ, ਸਾਰੀ ਬਰਦਾਸ਼ਤ ਕਰੋ।
ਬੁਰੀ ਸੰਗਤ ਦੇ ਕਦੀ ਲੜ ਨਾ ਲੱਗੋ। ਤੁਹਾਨੂੰ ਨਜ਼ਰ ਆ ਰਿਹਾ ਕਿ ਇਹ ਬੰਦਾ ਨਹੀਂ ਠੀਕ, ਉਹਦੇ ਕੋਲ ਬਵੋ ਹੀ ਨਾ, ਠੀਕ ਹੈ।
ਹਾਂ,
ਉਹਨੂੰ ਬੁਲਾ ਕੇ ਲੰਘ ਜਾਵੋ ਤਾਂ ਕਿ ਨਾ ਤੁਸੀਂ ਬਵੋ ਤੇ ਨਾ ਕੋਈ ਉਹਦਾ ਅਸਰ ਤੁਹਾਡੇ ਤੇ ਹੋਵੇ, ਨਾ ਕੋਈ ਤੁਹਾਨੂੰ ਕੋਈ ਪੁੱਠੀ ਗੱਲ ਦੱਸੇ। ਇਸ ਕਰਕੇ ਲੋਕ ਬੜੇ ਹੁੰਦੇ ਨੇ ਤੁਹਾਨੂੰ ਸੁੱਟਣ ਵਾਲੇ ਤੇ ਬੜੇ ਹੁੰਦੇ ਨੇ, ਥਾਂ ਥਾਂ ਤੇ ਮਿਲ ਜਾਂਦੇ ਨੇ, ਹਰ ਸਟੈਪ ਤੇ ਤੁਹਾਨੂੰ ਮਿਲ ਜਾਏਗਾ ਕੋਈ ਨਾ ਕੋਈ ਤੁਹਾਨੂੰ ਧੱਕਾ ਦੇਣ ਵਾਲਾ, ਕੋਈ ਤੁਹਾਨੂੰ ਪੁੱਠੇ ਰਾਹ ਤੇ ਲਾਉਣ ਵਾਲਾ।
ਬਿਲਕੁਲ।
ਲੇਕਿਨ ਸਿੱਧਾ ਰਾਹ ਦਿਖਾਉਣ ਵਾਲਾ ਤੇ ਸਿੱਧੇ ਕੰਮ ਤੇ ਲਾਉਣ ਵਾਲਾ ਤੁਹਾਨੂੰ ਬਹੁਤ ਘੱਟ ਮਿਲੇਗਾ।
ਇਹ ਤੁਹਾਡੇ ਤੇ, ਹਾਂਜੀ, ਇਹ ਤੁਹਾਡੇ ਆਪਣੇ ਤੇ ਡਿਪੈਂਡ, ਤੁਸੀਂ ਆਪ ਸਿੱਧੀ ਰਾਹ ਚੱਲੋ, ਨਾ ਤੇ ਬੁਰੇ ਬੰਦਿਆਂ ਕੋਲ ਬਵੋ, ਆਪਣੇ ਆਪ ਨੂੰ ਬਚਾਓ, ਨੇਕ ਕੰਮ ਕਰੋ।
ਹਾਂ, ਬਹਰਹਾਲ ਦੇਖ ਲੈ, ਬਹੁਤ ਸੱਚ ਸਿੱਧੀਆਂ ਸਿੱਧੀਆਂ ਗੱਲਾਂ ਕਰਦੇ ਨੇ ਦਾਦਰੀਆਂ ਵਾਲਾ ਸਾਹਿਬ ਤੇ ਖਰੀਆਂ ਗੱਲਾਂ ਦੱਸ ਜਾਂਦਾ, ਬਹੁਤ ਅੱਛੀਆਂ ਗੱਲਾਂ ਕਰਦੇ ਨੇ। ਇਹਨਾਂ ਦੀ ਵੀ ਫੈਨ ਫਾਲੋਇੰਗ ਚੈੱਕ ਕਰ ਲੈ ਕਿੰਨੀ ਹੈ, ਇੰਨੀ ਦੁਨੀਆ, ਹਾਂ ਇੰਨੀ ਵੇਖ ਲੈ ਫੈਨ ਫਾਲੋਇੰਗ ਆ ਕਿ ਕਿੰਨਾ ਰਸ਼ ਹੁੰਦਾ ਇਹਨਾਂ ਤੇ।
ਮਤਲਬ ਕਿ ਫਿਰ ਵੀ ਜੋ ਵੀ ਅੱਛੀ ਤਰ੍ਹਾਂ ਸਮਝਾਉਂਦੇ ਨੇ, ਮਿਸਾਲਾਂ ਦੇ ਕੇ ਸਮਝਾਉਂਦੇ ਨੇ।
ਲੇਡੀਜ਼ ਲਹਿਦਾ ਹੁੰਦੇ ਨੇ, ਮਰਦ ਲਹਿਦਾ ਹੁੰਦੇ ਨੇ ਤੇ ਬੇਤਹਾਸ਼ਾ ਰਸ਼ ਹੁੰਦਾ ਤੇ ਕਿੰਨੇ ਸਕੂਨ ਪੁਰਸਕੂਨ ਹੋ ਕੇ ਲੋਕ ਇਹਨਾਂ ਨੂੰ ਸੁਣਦੇ ਨੇ, ਕਿਉਂਕਿ ਉਹ ਅੱਛੀਆਂ ਗੱਲਾਂ ਦੱਸਦੇ ਨੇ, ਉਹਨਾਂ ਦੇ ਆਪਣੇ ਮਜ਼ਹਬ ਦੇ ਬਾਰੇ ਕਾਫੀ ਉਹ ਅੱਛਾ ਦੱਸਦੇ ਨੇ।
ਸੁਣਦੇ ਨੇ, ਹਾਂਜੀ।
ਤੇ ਕਈ ਦੂਜੇ ਮਜ਼ਹਬਾਂ ਵਾਲੇ ਵੀ, ਹੁਣ ਆਪਾਂ ਵੀ ਜਿਹੜੀ ਉਹਨਾਂ ਨੇ ਦੱਸੀ ਮਿਸਾਲ, ਉਹ ਆਪਣੇ ਵਾਸਤੇ ਵੀ ਚੰਗੀ ਹੈ, ਆਪਣੇ ਵਾਸਤੇ ਮਾੜੀ ਤੇ ਨਹੀਂ ਵੀ।
ਬਿਲਕੁਲ।
ਉਹਨਾਂ ਨੇ ਖਰੀ ਗੱਲ ਪੂਰੀ ਇਨਸਾਨੀਅਤ ਵਾਸਤੇ ਉਹਨਾਂ ਦੱਸੀ ਹੈ ਨਾ, ਉਹਨਾਂ ਮਜ਼ਹਬ ਦਾ ਤੇ ਜ਼ਿਕਰ ਹੀ ਨਹੀਂ ਕੀਤਾ ਵਿੱਚ, ਤੇ ਉਹਨਾਂ ਨੇ ਇਨਸਾਨੀਅਤ ਵਾਸਤੇ ਦੱਸੀਆਂ।
ਹਾਂਜੀ, ਮਜ਼ਹਬ ਦੇ ਵਿੱਚ ਲੈਣ ਦੇਣ ਨਹੀਂ ਹੈ ਤੇ ਬਸ ਇਹ ਹੈ ਸਾਡੇ ਮਜ਼ਹਬ ਦੇ ਵਿੱਚ ਲੈਣ ਦੇਣ ਹੀ ਨਹੀਂ ਹੈ ਤੇ ਸਾਡੇ ਵਿੱਚ, ਸਾਡੇ ਇੱਧਰ ਵੀ ਇਹੀ ਹੁੰਦਾ ਤੇ ਬੁਰੇ ਇਨਸਾਨ ਤੋਂ ਬੁਰਾ ਤੇ ਬੁਰੀ ਮੱਤ, ਚੰਗੇ ਤੋਂ ਬਹੁਤ ਚੰਗੀ ਮੱਤ।
ਹਾਂ, ਬਹੁਤ ਪਿਆਰੀਆਂ ਗੱਲਾਂ ਉਹਨਾਂ ਨੇ ਦੱਸੀਆਂ ਨੇ। ਇਹਨਾਂ ਦੀਆਂ ਨਾ ਕਥਾ ਬੜੀਆਂ ਅੱਛੀਆਂ, ਮੈਂ ਇੱਕ ਦੋ ਹੋਰ ਵੀ ਸੁਣੀਆਂ ਨੇ, ਕਾਫੀ ਅੱਛੀਆਂ ਹੁੰਦੀਆਂ ਤੇ ਇਨਸ਼ਾਅੱਲਾ ਅਸੀਂ ਲੈ ਕੇ ਆਵਾਂਗੇ। ਬਾਕੀ ਦੋਸਤੋ, ਸਾਨੂੰ ਤੇ ਬਹੁਤ ਪਿਆਰੀ ਲੱਗੀ ਏ, ਤੁਹਾਨੂੰ ਕਿੱਦਾਂ ਦੀ ਲੱਗੀ ਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਆਪਣੀ ਰਾਏ ਦਾ ਇਜ਼ਹਾਰ ਕਰਿਓ ਤਾਂ ਕਿ ਅਸੀਂ ਮਜ਼ੀਦ ਇਦਾਂ ਦੀਆਂ ਲੈ ਕੇ ਆਈਏ ਵੀਡੀਓ ਤੇ ਕਥਾ ਇਹਨਾਂ ਦਾਦਰੀ ਵਾਲਿਆਂ ਸਾਹਿਬ ਦੀ, ਰਣਜੀਤ ਸਿੰਘ ਦਾਦਰੀਆਂ ਵਾਲਾ।
ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ।
ਤੇ ਕਿਹਨੂੰ ਸਬਸਕ੍ਰਾਈਬ ਕਰਿਓ, ਦੱਸਿਓ ਦੁਬਾਰਾ, ਦੱਸੋ ਦੁਬਾਰਾ, ਸੁਣਿਆ ਨਹੀਂ ਅਸੀਂ।
ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂ, ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਪੋਰਟ ਕਰਨ ਵਾਸਤੇ।
ਹਾਂ।
ਦੂਜੇ ਚੈਨਲ ਨੂੰ ਤੁਸੀਂ ਮਾਸ਼ਾਅੱਲਾ ਸਹੀ ਸਪੋਰਟ ਕਰ ਰਹੇ ਹੋ ਤੇ ਇਹ ਅਸੀਂ ਨਵਾਂ ਬਣਾਇਆ, ਇਹਨੂੰ ਵੀ ਥੋੜਾ ਸਪੋਰਟ ਕਰੋ ਤੇ ਥੋੜਾ ਜਿਹਾ ਐ ਜੰਪ ਮਰਵਾ ਦਿਓ ਇੱਕ ਵਾਰੀ, ਬਸ ਇੱਕ ਜੰਪ ਮਰਵਾ ਦਿਓ, ਬਾਕੀ ਅੱਗੇ ਆਪੇ ਫਿਰ ਟੁਰ ਪਏਗਾ, ਰੜ ਪਏਗਾ।
ਹਾਂ। ਹਾਂ,
ਤੇ ਬਾਕੀ ਤੁਹਾਡੇ ਭਰਾਵਾਂ ਦੀ ਮੁਹੱਬਤਾਂ ਨਾਲ ਹੀ ਇਹ ਮੁਹੱਬਤਾਂ ਵੰਡਦੇ ਰਹੋ ਤੇ ਸਮੇਟਦੇ ਰਹੋ ਤੇ ਅਸੀਂ ਵਲੇਟਦੇ ਰਹਾਂਗੇ, ਹੈਨਾ।
ਬਿਲਕੁਲ।
ਤੇ ਬਾਕੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਮਿਲਦੇ ਨਵੀਂ ਵੀਡੀਓ ਦੇ ਨਾਲ।
ਮਿਲਣੇ ਨਵੀਂ ਵੀਡੀਓ ਨਾਲ, ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।